Janta di Awaz channel ਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਆ ਪਿੰਡ ਮੋਮਾ ਦੇ ਵਿੱਚ। ਸਾਡੇ ਨਾਲ ਸਮਾਜ ਸੇਵੀ ਉੱਘੇ ਅ, ਗੁਰਮੇਲ ਸਿੰਘ ਮੌੜ ਵੀ ਸਾਡੇ ਨਾਲ ਮੌਜੂਦ ਨੇ, ਬਾਬਾ ਜੀ ਗੁਰਚਰਨ ਸਿੰਘ ਜੀ ਵੀ ਮੌਜੂਦ ਨੇਗੇ। ਇਹਨਾਂ ਵੱਲੋਂ ਅਕਸਰ ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਜਾਂਦੀ ਹੈ। ਜੋ ਵੀ ਇਹਨਾਂ ਦੇ ਦਰ ਤੇ ਆਇਆ, ਹਮੇਸ਼ਾ ਉਹਨਾਂ ਦੀ ਜਿੰਨੀ ਵੀ ਮਦਦ ਕਰ ਸਕਦੇ ਨੇ, ਉਹਨਾਂ ਦੀ ਹਮੇਸ਼ਾ ਮਦਦ ਕੀਤੀ ਹੈ। ਤਾਂ ਸਾਡੇ ਨਾਲ ਇਸ ਵਕਤ ਛੋਟਾ ਜਿਹਾ ਬੱਚਾ ਮੌਜੂਦ ਹੈ, ਜਿਹਦੇ ਪੈਰ ਤੇ ਵੀ ਸੱਟ ਲੱਗੀ ਹੋਈ ਆ, ਜ਼ਖਮ ਨੇ, ਅ, ਆਪਾਂ ਕਹਿ ਦਈਏ ਚਿਹਰੇ ਤੇ ਵੀ ਜ਼ਖਮ ਨੇ ਉਹਦੇ। ਤਾਂ ਗੱਲਬਾਤ ਕਰਦੇ ਆ ਬਾਬਾ ਜੀ ਨਾਲ ਸਭ ਤੋਂ ਪਹਿਲਾਂ ਤਾਂ, ਤੇ ਬਾਬਾ ਜੀ ਦਾ ਕੀ ਕਹਿਣਾ ਹੈ? ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਖਾਲਸਾ ਵਾਹਿਗੁਰੂ ਜੀ ਫਤਿਹ। ਇਹ ਜੀ ਗੁਰਮੁਖ ਪਿਆਰਿਓ, ਗੱਲ ਇਹ ਹੈਗੀ ਵੀ ਇਹ ਬੱਚਾ ਗਾ ਜਿਹੜਾ, ਇਹਦੇ ਵਿਚਾਰੇ ਦੇ ਸੱਟ ਲੱਗ ਗਈ ਪੌੜੀ ਤੋਂ ਡਿੱਗਣ ਕਾਰਨ, ਸੱਟ ਵੀ ਜ਼ਿਆਦਾ ਲੱਗ ਗਈ ਤੇ ਪਰਿਵਾਰ ਆ ਜਿਹੜਾ ਲੋੜਵੰਦ ਹੈ ਬਹੁਤ ਜ਼ਿਆਦਾ, ਪੰਜ ਗੁੱਡੀਆਂ ਨੇ, ਅ, ਦਿਹਾੜੀਦਾਰ ਬੰਦਾ ਗਾ ਜਿਹਦਾ ਬੱਚਾ, ਇਹ ਬੱਚਾ ਛੋਟਾ ਗਾ। ਤੇ ਇਹਨਾਂ ਦੇ ਨਾਲ ਜਦੋਂ ਸੰਪਰਕ ਸਾਰੀ ਗੱਲ ਦਾ ਚੱਲਿਆ, ਇਹ ਕਹਿੰਦੇ ਬਾਬਾ ਜੀ ਵੀ ਮਤਲਬ ਇਲਾਜ ਕਰਵਾਉਣ ਦੀ ਤਾਂ ਕੋਈ ਮਤਲਬ ਹੈ ਨਹੀਂ ਗੀ ਗੁੰਜਾਇਸ਼, ਪੈਸੇ ਬਹੁਤ ਮੰਗਦੇ ਆ ਡਾਕਟਰ। ਮੈਂ ਕਿਹਾ ਬੇਟੇ ਫਿਰ ਕੀ ਕਰੋਗੇ? ਇਹ ਕਹਿੰਦੇ ਫਿਰ ਘਰੇ ਪਾ ਲਾਂਗੇ, ਜਦੋਂ ਕਿਤੇ ਪੈਸੇ ਪੰਜ ਚਾਰ ਮਹੀਨੇ 'ਚ ਬਣਨਗੇ, ਕਿਤੋਂ ਲਵਾਂਗੇ ਜਾਂ ਕੋਈ ਲੋਨ ਚੱਕਾਂਗੇ ਜਾਂ ਕੋਈ ਵਿਆਜੂ ਲਵਾਂਗੇ, ਉਦੋਂ ਇਲਾਜ ਕਰ। ਮੈਂ ਕਿਹਾ ਬੇਟੇ ਉਦੋਂ ਤਾਂ ਇਹਦੀ ਲੱਤ ਹੀ ਖਰਾਬ ਹੋ ਜੂਗੀ। ਬਈ ਤੁਸੀਂ ਯਾਰ ਇਸ ਤਰ੍ਹਾਂ ਨਾ ਵੀ ਤੁਸੀਂ ਚਾਹੇ ਤਾਂ ਸਾਡੇ ਕੋਲੇ ਮਤਲਬ ਇਸ ਤਰ੍ਹਾਂ ਦਾ ਆਉਂਦਾ ਨਾ ਨਾ ਗੱਲ ਵੀ ਹੁਣ ਆ ਗਈ, ਹੁਣ ਜੋ ਰੱਬ ਨੇ ਵਕਤ ਪਾਇਆ ਕੋਈ ਨਹੀਂ, ਆਪਾਂ ਰਲ ਮਿਲ ਕੇ ਕੱਟਾਂਗੇ। ਅਸੀਂ ਚਲੋ ਇਹਨਾਂ ਨੂੰ ਬੇਨਤੀ ਕਰੀ, ਅਸੀਂ ਹਸਪੀਟਲ ਲੈ ਗਏ ਡਾਕਟਰ ਪ੍ਰਦੀਪ ਦੇ। ਉਹਨਾਂ ਨੇ ਇਹਨੂੰ ਮਤਲਬ ਪੰਜ ਦਿਨ ਰੱਖਿਆ, ਉਹਨਾਂ ਨੇ ਕੱਚਾ ਪਲਾਸਟਰ ਲਾਤਾ, ਲੱਤ ਠੀਕ ਨਾ ਹੋਈ। ਉਹ ਕਹਿੰਦੇ ਅਸੀਂ ਇਹਦਾ ਆਪਰੇਸ਼ਨ ਨਹੀਂ ਕਰ ਸਕਦੇ, ਇਹਨੂੰ ਹੋਰ ਡਾਕਟਰ ਦੇ ਬੱਚਿਆਂ ਵਾਲੇ ਦੇ ਐਡਮਿਟ ਕਰੋ। ਫਿਰ ਦਾਸ ਨੇ ਪੰਜ ਦਿਨ ਡਾਕਟਰ ਗੁਰਦੀਪ ਸਿੰਘ ਆ ਬੱਚਿਆਂ ਵਾਲਾ ਬਰਨਾਲੇ, ਫਿਰ ਪੰਜ ਦਿਨ ਉੱਥੇ ਰੱਖਿਆ। ਫਿਰ ਇਹਦੇ 'ਚ ਖੂਨ ਪਵਾਇਆ ਸੀ, ਮੁੱਲ ਲੈ ਕੇ ਖੂਨ ਪਵਾਇਆ। ਖੂਨ ਇਹਦਾ ਮਿਲਦਾ ਨਹੀਂ ਸੀ ਕਿਸੇ ਨਾਲ, ਬਹੁਤ ਔਖਾ ਖੂਨ ਭੱਜ ਨੱਠ ਕਰਕੇ ਦਾਸ ਨੇ ਲਿਆ। ਫਿਰ ਖੂਨ ਪਵਾ ਕੇ ਜਦੋਂ ਖੂਨ ਪੂਰਾ ਹੋ ਗਿਆ, ਉਸ ਤੋਂ ਬਾਅਦ ਦੇ ਵਿੱਚ ਫਿਰ ਇਹਦਾ ਆਪਰੇਸ਼ਨ ਕਰਵਾਇਆ। ਆਪਰੇਸ਼ਨ ਹੁਣ ਹੋ ਗਿਆ, ਮਹਾਰਾਜ ਦੀ ਕਿਰਪਾ ਦੇ ਨਾਲ ਇਹਦਾ ਇਲਾਜ ਬਿਲਕੁਲ ਸਹੀ ਹੋਇਆ ਗਾ। ਦਾਸ ਆਪ ਡਾਕਟਰਾਂ ਨਾਲ ਗੱਲਬਾਤ ਕਰਦਾ ਰਿਹਾ ਤੇ ਉਹਨਾਂ ਨੂੰ ਇੱਕ ਬੇਨਤੀ ਕਰਤੀ ਸੀ, ਮੈਂ ਕਿਹਾ ਤੁਸੀਂ ਕਾਊਂਟਰ ਤੇ ਪਰਿਵਾਰ ਤੋਂ ਇੱਕ ਵੀ ਰੁਪਈਆ ਨਹੀਂ ਮੰਗਣਾ, ਕਿ ਮੇਰਾ ਨੰਬਰ ਲਓ, ਮੇਰੇ ਪਿੰਡ ਦਾ ਸਾਰਾ, ਮੈਂ ਆਊਂਗਾ, ਤੁਹਾਨੂੰ ਜਿੰਨੀ ਹੋਊ ਪੇਮੈਂਟ ਦੇ ਕੇ ਜਾਓ, ਜੋ ਵੀ ਬਣੂਗਾ ਤੁਸੀਂ ਪਰਿਵਾਰ ਨੂੰ ਕਹਿਣਾ ਹੀ ਨਹੀਂ ਵੀ ਤੁਸੀਂ ਇਲਾਜ ਤੇ ਕੀ ਰੱਖਣਾ। ਚਲੋ ਉਹਨਾਂ ਨੇ ਵੀ ਬੇਨਤੀ ਮੰਨੀ ਤੇ ਇਲਾਜ ਇਹਦਾ ਸ਼ੁਰੂ ਕਰਤਾ। ਹੁਣ ਦਾਸ ਇਹਨੂੰ ਕੱਲ੍ਹ ਫੇਰ ਦੁਬਾਰਾ ਦਰਬਾਰ ਦੇ ਵਿੱਚ ਲੈ ਕੇ ਆਇਆਗਾ, ਕਿਉਂਕਿ ਘਰ ਦੇ ਹਾਲਾਤ ਮਾੜੇ, ਉੱਥੇ ਮਤਲਬ ਇਹਦੀ ਕੇਅਰ ਨਹੀਂ ਸੀ ਹੋਣੀ। ਹੁਣ ਇੱਥੇ ਖਾਣ ਪੀਣ ਹੋਰ ਸਾਰਾ ਕੁਛ ਅਸੀਂ ਆਪਦੀ ਹੱਥ ਹੱਥੀਂ ਕਰਾਂਗੇ, ਦੇਵਾਂਗੇ, ਕਿਉਂਕਿ ਛੇਤੀ ਬੱਚਾ ਉੱਠੇ। ਇਹਦਾ ਦਰਦ ਆ ਜਿਹੜਾ ਸਾਨੂੰ ਬਹੁਤ ਜ਼ਿਆਦਾ ਬੱਚੇ ਦੇ, ਇਹਦਾ ਨਹੀਂ ਬਾਕੀ ਪੂਰੇ ਮਤਲਬ ਦੁਨੀਆ ਦਾ ਦਰਦ ਹੈਗਾ। ਜਿਹੜਾ ਕੋਈ ਇਸ ਤਰ੍ਹਾਂ ਹੁੰਦਾ ਨਾ, ਕੋਈ ਵੀ ਮਾੜਾ ਹਾਦਸਾ ਹੁੰਦਾ, ਉਹਦੇ ਉੱਤੇ ਸਾਡੀ ਹਮੇਸ਼ਾ ਹੀ ਨਿਗਾਹ ਬਣੀ ਰਹਿੰਦੀ ਹੈਗੀ। ਅਸੀਂ ਜਿਹੜੇ ਡੇਰੇ ਬਣੇ ਆ ਜਾਂ ਗੁਰੂ ਘਰ ਬਣੇ ਆ, ਇਹਨਾਂ ਦਾ ਮਕਸਦ ਹੀ ਅਸਲੀ ਇਹ ਆ ਕਹਿੰਦੇ ਆ ਨਾ ਆਪਾਂ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਆਪਾਂ ਕਹਿ ਤਾਂ ਦਿੰਨੇ ਆ ਅਰਸ਼ ਅਜੇ ਜੀ, ਇਹ ਮਤਲਬ ਕਹਿ ਕੇ ਕਮਾਉਣਾ ਬਹੁਤ ਔਖਾ ਗਾ। ਹੁਣ ਦੇਖੋ ਸਾਡੇ ਡੇਰੇ ਨੂੰ ਕੋਈ ਜਾਇਦਾਦ ਨਹੀਂ, ਕੁਛ ਨਹੀਂ ਹੈਗਾ। ਹਾਂ, ਬਾਬਾ ਜੀ ਜਿੰਨਾ ਸੰਗਤਾਂ ਦੇ ਕਾਰਜ ਕਰਦੇ ਆ, ਸੇਵਾਦਾਰ ਸਾਰੇ ਖੜੇ ਹੈਗੇ ਪੂਰੀ ਕਮੇਟੀ ਵਾਲੇ ਨਾਲ ਮੇਰੇ, ਇਹਨਾਂ ਦੇ ਕਾਰਜ ਕਰਦੇ ਆ, ਇਹਨਾਂ ਨੇ ਵੀ ਸਹਾਰਾ ਦਿੱਤਾ। ਭਾਈ ਸਾਹਿਬ ਭਾਈ ਵਿਸਾਖਾ ਸਿੰਘ ਖੜੇ ਮੇਰੇ ਨਗਰ ਦੇ, ਇਹਨਾਂ ਨੇ ਕਿਹਾ, ਕਹਿੰਦੇ ਬਾਬਾ ਜੀ ਤੁਸੀਂ ਡੋਲੋ ਨਾ, ਕੋਈ ਨਹੀਂ, ਆਪਾਂ ਬੱਚੇ ਦਾ ਇਲਾਜ ਕਰਵਾਵਾਂਗੇ, ਆਪਾਂ ਅਸੀਂ ਤੁਹਾਡੇ ਨਾਲ ਆ ਸੰਗਤ ਸਾਰੀ। ਜਾਣੀ ਅਸੀਂ ਸੰਗਤ ਦੇ ਸਹਾਰੇ ਨਾਲ ਜਾਂ ਜਿਵੇਂ ਗੁਰਮੇਲ ਸਿੰਘ ਮੌੜ ਆਈਆਂ ਜਾਂ ਰੂਹਾਂ ਦੇ ਸਹਾਰੇ ਨਾਲ ਅਸੀਂ ਮਤਲਬ ਇਹ ਪੀੜਾ ਚੱਕਿਆ ਗਾ। ਅਸੀਂ ਇੱਕੋ ਹੀ ਬੇਨਤੀ ਕਰਦੇ ਹਾਂ ਵੀ ਦੇਖੋ ਬਾਕੀ ਕਾਰਜ ਆਪਾਂ ਬਹੁਤ ਕਰਦੇ ਹਾਂ ਹਨਾ, ਕਿਤੇ ਇਹੋ ਜਿਹਾ ਕਿਸੇ ਤੇ ਮੁਸ਼ਕਲ ਬਣਦੀ ਆ ਉਦੋਂ ਉਹਦੇ ਦੁੱਖ 'ਚ ਸ਼ਰੀਕ ਹੋ ਜਾਇਆ ਕਰੋ। ਇਹੀ ਇਨਸਾਨੀਅਤ ਆ ਆਪਣੀ, ਇਹੀ ਆਪਣਾ ਜਿਉਣ ਦਾ ਅਸਲੀ ਮਨੋਰਥ ਹੈਗਾ। ਨਹੀਂ ਤਾਂ ਦੇਖੋ ਇੱਥੋਂ ਆਪਾਂ ਚਲੇ ਜਾਣਾ, ਸਭ ਹੀ ਜਾਈ ਜਾਂਦੇ ਹੈਗੇ। ਜੇ ਕੋਈ ਕਰਮ ਚੰਗਾ ਕਰਾਂਗੇ ਤਾਂ ਆਪਾਂ ਨੂੰ ਚੰਗਾ ਮਿਲ ਜੂਗਾ ਜੀ। ਹੁਣ ਬੱਚੇ ਤੋਂ ਜਦੋਂ ਮਤਲਬ ਹੁਣ ਪਤਾ ਲੱਗਦਾ ਮੈਂ ਠੀਕ ਆ, ਮਨ ਨੂੰ ਸ਼ਾਂਤੀ ਆਉਂਦੀ ਆ, ਖੁਸ਼ੀ ਆਉਂਦੀ ਆ। ਇਹ ਪਰਿਵਾਰ ਆ ਹੁਣ ਰਾਸ਼ਨ ਬਿਨਾਂ ਵੀ ਬੈਠਾ, ਬੱਚੇ ਘਰੇ ਬੈਠੇ ਆ।
ਅੱਛਾ ਬਾਬੇ, ਆਪਾਂ ਤੁਹਾਡੀ ਗੱਲ ਨੂੰ ਬ੍ਰੇਕ ਕਰਦੇ ਹਾਂ।
ਹਾਂਜੀ।
ਜਿਹੜੀ ਤੁਹਾਡੇ ਡੇਰੇ ਵੱਲੋਂ ਬੱਚੇ ਦੀ ਸੇਵਾ ਕੀਤੀ ਜਾਂਦੀ ਆ, ਉਹ ਤਾਂ ਕਰਦੇ ਹੀ ਹੋ ਤੁਸੀਂ, ਹੈ ਨਾ?
ਜੀ। ਹਾਂਜੀ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੀ ਦੁਨੀਆ ਦੇਖਦੀ ਆ।
ਜੀ।
ਬਹੁਤ ਸਾਰੇ ਸੱਜਣ ਐਸੇ ਨੇ ਜਿਹੜੇ ਪਾਰਟੀ ਵਾਲੇ ਤੋਂ ਉੱਪਰ ਉੱਠ ਕੇ ਮਤਲਬ ਪਰਿਵਾਰਾਂ ਦੀ ਮਦਦ ਕਰਦੇ ਆ ਨਾ, ਉਹਨਾਂ ਲੋਕਾਂ ਲਈ ਕੀ ਕਹਿਣਾ ਚਾਹੁੰਦੇ?
ਜੀ। ਜੀ। ਮੈਂ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਦੇਖੋ ਦਾਸ ਦਾ ਤਾਂ ਅਕਾਊਂਟ ਵੀ ਚੈੱਕ ਕਰ ਲਓ ਵੀ ਮੇਰੇ ਅਕਾਊਂਟ ਦੇ ਵਿੱਚ ਕਿਸੇ ਦੇ ਵਿੱਚ ਵੀ ਕੋਈ ਪੈਸਾ ਨਹੀਂ ਪਿਆ ਬੈਂਕ 'ਚ। ਮੈਂ ਜੋ ਮੇਰੇ ਕੋਲੇ ਆਉਂਦੀ ਆ ਪੂੰਜੀ, ਮੈਂ ਹਾਂ ਆਉਂਦੀ ਸੰਗਤ ਦੀ ਆ, ਮੈਂ ਮੈਂ ਕਿਉਂ ਝੂਠ ਮਾਰੀਏ, ਆਉਂਦੇ ਸੰਗਤ ਦੇ ਆ, ਅਸੀਂ ਲਾ ਦਿੰਦੇ ਆ। ਸਾਨੂੰ ਇਹ ਨਹੀਂ ਹੈਗਾ ਵੀ ਜੇ ਕੋਈ ਬੰਦਾ ਪੈਸਾ ਭੇਜ ਦੂਗਾ ਅਸੀਂ ਉਹਦਾ ਪੈਸਾ ਕਿਸੇ ਹੋਰ ਕੰਮ ਤੇ ਲਾਵਾਂਗੇ। ਇਹ ਬੱਚੇ ਲਈ ਆ, ਉਹ ਤਾਂ ਬੱਚੇ ਲਈ ਲਾਵਾਂਗੇ। ਜਦੋਂ ਲੜਕਿਆਂ ਦੀਆਂ ਸ਼ਾਦੀਆਂ ਕਰਦੇ ਉਦੋਂ ਵੀ ਆਉਂਦਾ ਪੈਸਾ, ਉਦੋਂ ਫਿਰ ਲੜਕਿਆਂ ਦੀਆਂ ਸ਼ਾਦੀਆਂ ਤੇ ਲਾਉਂਦੇ ਆ, ਜਾਂ ਕਿਤੇ ਰਾਸ਼ਨ ਦੀ ਲੋੜ ਹੁੰਦੀ ਹੈ ਫਿਰ ਮੈਂ ਬੇਨਤੀ ਵੀ ਕਰ ਦਿੰਦਾ ਕਈਆਂ ਭਾਈਆਂ ਨੂੰ ਵੀ ਯਾਰ ਇੰਨਾ ਕੁ ਮੈਨੂੰ ਰਾਸ਼ਨ ਲੈ ਕੇ ਦੇਣਾ ਗਾ। ਇਹ ਤਾਂ ਹੁੰਦਾ ਦੇਖੋ ਹੁਣ ਡੇਰੇ ਦੇ ਵਿੱਚ ਤਾਂ ਕੋਈ ਆਮਦਨੀ ਹੈ ਨਹੀਂ ਗੀ ਸਾਨੂੰ, ਕੋਈ ਸਾਡੇ ਕੋਲੇ ਜਾਇਦਾਦ ਨਹੀਂ ਹੈਗੀ। ਫਿਰ ਗੁਰਮੇਲ ਸਿੰਘ ਉਹਨਾਂ ਨੂੰ ਕਹਿੰਦੇ ਜਾਂ ਕਿਸੇ ਨੂੰ ਭੈਣਾਂ ਭਾਈਆਂ ਨੂੰ ਤੁਹਾਡੇ ਵਰਗਿਆਂ ਨੂੰ ਇਹ ਹੁਣ ਵੀ ਅਸੀਂ ਬੇਨਤੀ ਕਰਦੇ ਹਾਂ ਤੇ ਵੀ ਸਾਨੂੰ ਤੁਸੀਂ ਵੱਧ ਤੋਂ ਵੱਧ ਸਹਿਯੋਗ ਦੇਵੋ, ਅਸੀਂ ਹੋਰ ਵੀ ਇਹ ਸੇਵਾ ਦੇ ਵਿੱਚ ਉੱਤਰ ਸਕੀਏ, ਕਿਉਂਕਿ ਅਸੀਂ ਉੱਤਰ ਸਕਦੇ ਹਾਂ ਸੰਗਤ ਦੇ ਸਹਿਯੋਗ ਨਾਲ। ਸਾਡੇ ਕੋਲੇ ਹੋਰ ਤਾਂ ਕੋਈ ਉਪਰਾਲਾ ਨਹੀਂ, ਅਸੀਂ ਸੰਗਤ ਦੇ ਸਹਿਯੋਗ ਨਾਲ ਵੱਧ ਸਕਦੇ ਹਾਂ ਸੇਵਾ ਬੰਨੀ। ਸਾਡੇ ਮਨ ਦੀ ਇੱਕੋ ਹੀ ਭਾਵਨਾ, ਮੈਂ ਦਿਲ ਦੇ ਅੰਦਰੋਂ ਅੰਦਰੋਂ ਗੱਲ ਕਰਦਾ, ਮੈਂ ਉੱਤੋਂ ਨਹੀਂ ਕੋਈ ਵੀ, ਮੇਰੇ ਮਨ ਦਾ ਇੱਕੋ ਹੀ ਹੈ। ਮਤਲਬ ਮੈਨੂੰ ਫੁਰਨਾ ਬਾਬਾ ਗਰਜਾ ਸਿੰਘ ਜੀ ਮੇਰੇ ਗੁਰੂ ਹੋਏ ਨੇ, ਉਹਨਾਂ ਨੇ ਮੈਨੂੰ ਇੱਕੋ ਹੀ ਸਿੱਖਿਆ ਦਿੱਤੀ ਸੀ, ਕਹਿੰਦੇ ਪੁੱਤਰਾ ਮਰ ਤਾਂ ਜਾਣਾ ਹੀ ਆ, ਕੋਈ ਕਰਮ ਤੇ ਧਰਮ ਕਮਾ ਕੇ ਮਰੀ। ਇਹੀ ਆਪਾਂ ਪੀੜਾ ਲੈ ਕੇ ਚੱਲੇ ਆਂਗੇ। ਹੁਣ ਸਾਦਿਆਂ ਵੀ ਹੁੰਦੀਆਂ ਇਸ ਸਥਾਨ ਤੇ, ਲੋੜਵੰਦ ਦੀ ਹਰ ਵਕਤ ਦੇਖ ਰੇਖ ਕਰੀ ਜਾਂਦੀ ਹੈ। ਕੋਈ ਭਾਵੇਂ ਦਸ ਭੁੱਖੇ ਆ ਜਾਣ, ਚਾਹੇ ਅਸੀਂ ਆਪਦੇ ਘਰ ਦੇ ਵਿੱਚ ਮਿਹਨਤ ਕਰਕੇ ਖਾਂਦੇ ਹਾਂ, ਬੱਚੇ ਰੋਜੀ ਰੋਟੀ ਕਮਾਉਂਦੇ ਆ ਸਾਡੇ, ਪਰ ਉਹਨੂੰ ਨਹੀਂ ਅਸੀਂ ਰੋਟੀ ਤੋਂ ਬਿਨਾਂ ਮੋੜਨ ਦਿੰਦੇ। ਅਸੀਂ ਹੁਣ ਇਹੀ ਬੇਨਤੀ ਕਰਦੇ ਹਾਂ ਵੀ ਜਿਵੇਂ ਬੱਚਾ ਹੈਗਾ ਇਹ ਸਭ ਦਾ ਹੀ ਆ, ਸਾਂਝਾ ਹੈਗਾ, ਤੇ ਮਹਾਰਾਜ ਦੀ ਕਿਰਪਾ ਦੇ ਨਾਲ ਜਿਹਨੂੰ ਦਿੱਤੇ ਆ ਜਿੰਨਾ ਜਿੰਨਾ ਕਿ ਸਰਦਾ ਸੀ, ਇਹ ਵੀ ਕਹਿੰਦੇ ਮੂੰਹ ਅੱਡਦੇ ਆ ਨਾ ਵੀ ਸਾਨੂੰ ਇੰਨਾ ਹੀ ਦਿਓ ਜੀ, ਜੋ ਤੁਸੀਂ ਕਰ ਸਕਦੇ ਹੋ। ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਹਿੰਦੇ ਆ, ਅਸੀਂ ਜਿੰਨੇ ਪੱਤਰਕਾਰ ਭਾਈ ਅੱਜ ਆਏ ਹੈਗੇ ਪਾਲੀ ਵਜੀਦ ਕੇ, ਤੇ ਅਜੇ ਸਿੰਘ ਟੱਲਿਆਲ, ਅਸੀਂ ਇਹ ਚੈਨਲਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੀ ਇਹ ਦੁੱਖ ਨੂੰ ਗਾਹਾਂ ਪਹੁੰਚਾ ਰਹੇ ਹੋ। ਹੋ ਸਕਦਾ ਕੋਈ ਰੱਬ ਦਾ ਪਿਆਰਾ ਜਾਗ ਪਏ, ਬਹੁਤ ਬੈਠੀ ਆ ਦੁਨੀਆ। ਇਹ ਤੁਹਾਡੇ ਵੀ ਇੱਕ ਬਹੁਤ ਵੱਡੇ ਕਰਮ ਨੇ ਜਿਹਦੇ ਨਾਲ ਤੁਸੀਂ ਕੋਈ ਗੱਲ ਪਹੁੰਚਾ ਦਿੰਦੇ ਹੋ। ਗੁਰਮੁਖ ਪਿਆਰਿਓ, ਇੱਕ ਅਸੀਂ ਬੇਨਤੀ ਜ਼ਰੂਰ ਕਰਾਂਗੇ, ਚਾਹੇ ਤੁਸੀਂ ਸਾਨੂੰ ਇੱਕ ਰੁਪਈਆ ਦਿੰਦੇ ਹੋ, ਉਹਨੂੰ ਪਰਖ ਜ਼ਰੂਰ ਲਿਓ ਵੀ ਬਾਬਾ ਜੀ ਲਾਉਂਦੇ ਆ ਕਿ ਨਹੀਂ ਲਾਉਂਦੇ। ਸਾਡਾ ਪਿੰਡ ਚੋਂ ਪਤਾ ਲਿਆ ਜਾਵੇ। ਪਿੰਡ ਦੀ ਨਗਰ ਪੰਚਾਇਤ ਨੇ ਅੱਜ ਆਉਣਾ ਸੀ, ਕਿਸੇ ਪਾਸੇ ਗਏ ਵੀ ਆ, ਮੇਰਾ ਸਾਰੇ ਨਾਲ ਆ ਸਾਥ ਦਿੰਦਾ ਮੇਰਾ ਨਗਰ ਪੰਚਾਇਤ ਨੇ ਸਾਰੀ ਨੇ ਅੱਜ ਹਾਜ਼ਰੀ ਲਵਾਉਣੀ ਸੀ, ਉਹ ਕਿਸੇ ਪਾਸੇ ਗਏ ਵੀ ਆ, ਕੋਈ ਡਿੱਕੇ 'ਚ ਉਹਨਾਂ ਦੀ ਵੀ ਹਾਜ਼ਰੀ ਹੈ। ਇਹ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਬੋਲਦੇ ਕੋਲੋਂ ਹੋਈਆਂ ਭੁੱਲਾਂ ਦੀ ਮੈਂ ਖਿਮਾ ਮੰਗਦਾਗਾ। ਅੱਗੇ ਵਾਸਤੇ ਮਹਾਰਾਜ ਕਿਰਪਾ ਕਰੇ, ਸੇਵਾ ਕਰਨ ਦਾ ਹੀ ਬਲ ਬਖਸ਼ੇ, ਬਸ ਆਹੀ ਬੇਨਤੀ ਹੈ ਰੱਬ ਦੇ ਚਰਨਾਂ 'ਚ। ਇੰਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇਹ ਸੀਗੇ ਸਾਡੇ ਨਾਲ ਬਾਬਾ ਗੁਰਚਰਨ ਸਿੰਘ ਜੀ। ਇਹਨਾਂ ਨੇ ਦੱਸਿਆ ਕਿ ਅਸ- ਇਹ ਅਕਸਰ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਰਹਿੰਦੇ ਨੇ। ਇਸੇ ਤਰ੍ਹਾਂ ਸਾਡੇ ਨਾਲ ਗੁਰਮੀਤ ਸਿੰਘ ਮੌੜ, ਇਹ ਵੀ ਅਕਸਰ ਲੋੜਵੰਦ ਪਰਿਵਾਰਾਂ ਦੀ ਚੱਲ ਵੱਧ ਕੇ ਮਦਦ ਕਰਦੇ ਆ। ਆਪਾਂ ਇਹਨਾਂ ਨਾਲ ਵੀ ਗੱਲਬਾਤ ਸਾਂਝੀ ਕਰਾਂਗੇ। ਉਹ ਵੀ ਇਸ ਸਥਾਨ ਤੇ ਆਏ ਨੇ ਔਰ ਜਿਵੇਂ ਬਾਬਾ ਜੀ ਨੇ ਬੁਲਾਇਆ ਗਿਆ ਕਿ ਬੱਚੇ ਦੀ ਮਦਦ ਕੀਤੀ ਗਈ ਹੈ ਨਾ, ਗੱਲਬਾਤ ਕਰਦੇ ਉਹਨਾਂ ਦੇ ਨਾਲ ਵੀ ਉਹਨਾਂ ਦਾ ਕੀ ਕਹਿਣਾ। ਹਾਂਜੀ।
ਅਸੀਂ ਸਭ ਤੋਂ ਪਹਿਲਾਂ ਸਮੁੱਚੀ ਪ੍ਰੈਸ ਦਾ, ਸਾਡੇ ਅਜੇ ਵੀਰ ਪਾਲੀ ਜੀ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਦੇਖਿਆ ਕਿ ਸ਼ੇਰਪੁਰ ਬਲਾਕ ਦੇ ਵਿੱਚ ਬਾਦਸ਼ਾਹਪੁਰ ਪਿੰਡ ਆ, ਇਹ ਸਾਡੀ ਭੈਣ ਖੜੀ ਆ। ਕੁਝ ਦਿਨ ਹੋਏ ਮੀਂਹ ਆਇਆ ਰਾਤ ਨੂੰ, ਇਹ ਜਦੋਂ ਕੋਠੇ ਤੋਂ ਉਤਰ ਰਹੇ ਸੀ ਥੱਲੇ, ਇਹ ਬੱਚਾ ਗੁਰਵੀਰ ਸਿੰਘ ਆ, ਇਹ ਪੰਜ ਭੈਣਾਂ ਦਾ ਇਕੱਲਾ ਭਾਈ, ਇਹਦੇ ਮਾਤਾ ਪਿਤਾ ਦਿਹਾੜੀ। ਰਾਤ ਨੂੰ ਮੀਂਹ ਆਇਆ ਤੇ ਪੌੜੀ ਤੋਂ ਉਤਰਦੇ ਸਮੇਂ ਬੱਚਾ ਗਿਰ ਗਿਆ। ਇਹਦੀ ਇੱਕ ਖੱਬੀ ਲੱਤ ਬੱਚੇ ਦੀ ਕਰੈਂਕ ਹੋ ਗਈ ਇੱਥੋਂ, ਉਸ ਤੋਂ ਬਾਅਦ ਬਾਂਹ ਕਰੈਂਕ ਹੋ ਗਈ। ਇਹ ਸਾਰਾ ਬੱਚਾ ਸਿੱਲਿਆ ਗਿਆ। ਸਿੱਲਿਆ ਜਾਣ ਤੋਂ ਬਾਅਦ ਕੀ ਹੋਇਆ, ਇਹ ਗਰੀਬ ਪਰਿਵਾਰ ਇਲਾਜ ਨਹੀਂ ਕਰਾ ਸਕਦਾ ਸੀ। ਫਿਰ ਅਸੀਂ ਬਾਬਾ ਗੁਰਚਰਨ ਜੀ ਨਾਲ, ਜੋ ਕਿ ਬਾਬਾ ਗਰਜਾ ਸਿੰਘ ਡੇਰਾ ਮੂੰ ਦੇ ਪ੍ਰਬੰਧਕ ਨੇ, ਸਮੁੱਚੀ ਕਮੇਟੀ ਨਾਲ ਇਹਨਾਂ ਧਿਆਨ ਦੇ ਵਿੱਚ ਲਿਆਤਾ, ਸਾਰੀ ਕਮੇਟੀ ਖੜੀ ਆ। ਇਹਨਾਂ ਨੇ ਇਹ ਬੀੜਾ ਚੁੱਕਿਆ, ਬੱਚੇ ਦਾ ਇਲਾਜ ਕਰਾਉਣ ਤੋਂ ਸ਼ੁਰੂ ਕਰਿਆ। ਹੁਣ ਇਹ ਬੱਚੇ ਦਾ ਲੱਤ ਦਾ ਆਪਰੇਸ਼ਨ ਵੀ ਹੋ ਗਿਆ, ਬਾਂਹ ਦਾ ਵੀ ਹੋ ਗਿਆ, ਦਵਾਈ ਚੱਲ ਰਹੀ ਆ। ਕਿਉਂ ਅੱਜ ਕੱਲ੍ਹ ਇਲਾਜ ਮਹਿੰਗੇ ਆ, ਗਰੀਬ ਪਰਿਵਾਰ ਨਹੀਂ ਕਰਾ ਸਕਦੇ। ਅਸੀਂ ਤਾਂ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਮੈਂ ਤਾਂ ਐਂ ਵੀ ਕਹਿੰਦਾ ਕੋਈ ਲੋੜਵੰਦ ਇਨਸਾਨ ਹੋਰ ਵੀ ਇਲਾਜ ਨਹੀਂ ਕਰਾ ਸਕਦਾ, ਕੋਈ ਬਿਨਾਂ ਅਨਾਜ ਤੋਂ ਬੈਠਾ, ਬਿਨਾਂ ਰਾਸ਼ਨ ਤੋਂ ਬੈਠਾ, ਉਹ ਬਾਬਾ ਜੀ ਨੇ ਗੁਰਚਰਨ ਸਿੰਘ, ਜੋ ਕਿ ਬਾਬਾ ਗਰਜਾ ਸਿੰਘ ਡੇਰਾ ਮੂੰਹ ਦੇ ਪ੍ਰਬੰਧਕ ਨੇ, ਉਹ ਇੱਥੇ ਆ ਕੇ ਮਿਲੋ। ਬਾਬਾ ਜੀ ਹਰ ਦੁਖੀਆਂ ਦੇ ਨਾਲ ਖੜਦੇ ਨੇ। ਜਦੋਂ ਇਹ ਬੱਚੇ ਦਾ ਇਲਾਜ ਹੋਇਆਗਾ, ਅੱਜ ਸਾਨੂੰ ਪਤਾ ਲੱਗਿਆ, ਅੱਜ ਅਸੀਂ ਬੱਚੇ ਦਾ ਉਸ ਟਾਈਮ ਰੋ ਬਹੁਤ ਰੋ ਰਿਹਾ ਸੀ, ਬੱਚੇ ਨੂੰ ਕੋਈ ਸੁਰਤ ਨਹੀਂ ਸੀ। ਅੱਜ ਬੱਚੇ ਨੇ ਦੱਸਿਆ ਮੇਰਾ ਨਾਮ ਗੁਰਵੀਰ ਸਿੰਘ ਆ। ਬਹੁਤ ਮਨ ਨੂੰ ਸ਼ਾਂਤੀ ਮਿਲੀ, ਕਿਉਂਕਿ ਜਿਵੇਂ ਆਪਾਂ ਕਰਦੇ ਹਾਂ ਵੀ ਜੋ ਵੀ ਹੈ, ਚਾਹੇ ਤੁਸੀਂ ਰੁਪਈਆ ਦੋ ਰੁਪਈਏ ਜੋ ਮਰਜ਼ੀ ਪੁੰਨ ਕਰੋ, ਵੀ ਇਹੋ ਜਿਹੇ ਜਿਹੜੇ ਗਰੀਬ ਪਰਿਵਾਰ ਹੁੰਦੇ ਆ, ਲੋੜਵੰਦ ਪਰਿਵਾਰ ਹੁੰਦੇ, ਉਹਨਾਂ ਲਈ ਦਾਨ ਜ਼ਰੂਰ ਕਰਿਆ ਕਰੋ।
ਮੈਂ ਤਾਂ ਬਾਬਾ ਜੀ ਦਾ, ਇੱਥੇ ਸਮੁੱਚੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜੇ ਕੋਈ ਹੋਰ ਵੀ ਲੋੜਵੰਦ ਪਰਿਵਾਰ ਆ, ਬਾਬਾ ਜੀ ਨਾਲ ਮਿਲੋ, ਕਿਉਂਕਿ ਮੈਂ ਤਾਂ ਤੁਹਾਨੂੰ ਇਹ ਵੀ ਅਪੀਲ ਕਰਦਾ ਅਪੀਲ ਕਰਦਾ ਪੱਤਰਕਾਰਾਂ ਨੂੰ ਵੀ ਬਾਬਾ ਜੀ ਦਾ ਨੰਬਰ ਜ਼ਰੂਰ ਤੁਸੀਂ ਦਿਓ, ਕਿਉਂਕਿ ਆਮ ਹਰੇਕ ਪਬਲਿਕ ਦੇ ਵਿੱਚ ਜਾਵੇ, ਜੋ ਵੀ ਦੁਖੀ ਆ ਜਾਂ ਲੋੜਵੰਦ ਆ, ਬਾਬਾ ਜੀ ਨਾਲ ਪ੍ਰਬੰਧ ਕੰਟੈਕਟ ਕਰਨ, ਕੰਟੈਕਟ ਕਰਕੇ ਬਾਬਾ ਜੀ ਕੋਲੇ ਆਉਣ, ਲੋੜਵੰਦ ਪਰਿਵਾਰਾਂ ਦਾ ਇਲਾਜ ਹੋ ਸਕੇ। ਕਿਉਂਕਿ ਬਾਬਾ ਜੀ ਦੇਖੇ ਇੱਥੇ ਕੋਈ ਡੇਰੇ ਨੂੰ ਕੋਈ ਮਤਲਬ ਜ਼ਮੀਨ ਜਾਇਦਾਦ ਨਹੀਂ, ਜੋ ਬਾਬਾ ਜੀ ਇਲਾਜ ਕਰਾਉਂਦੇ ਆ ਜਾਂ ਲੜਕੀਆਂ ਦੇ ਵਿਆਹ ਕਰਦੇ ਆ, ਕੋਈ ਵੀ ਇੱਥੇ ਪ੍ਰੋਗਰਾਮ ਹੁੰਦਾ, ਉਹ ਸੰਗਤ ਦੇ ਸਹਿਯੋਗ ਨਾਲ ਹੀ ਹੁੰਦਾ। ਇੰਨਾ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀਗੇ ਸਾਡੇ ਨਾਲ ਜਗਸੀਰ ਸਿੰਘ ਮੌੜ ਜੀ। ਜਿਵੇਂ ਇਹਨਾਂ ਬਾਬਾ ਜੀ ਨੇ ਵੀ ਦੱਸਿਆ ਔਰ ਮੌੜ ਸਾਹਿਬ ਨੇ ਵੀ ਦੱਸਿਆ ਕਿ ਇਸ ਡੇਰੇ ਦੇ ਲਈ ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ। ਜੇ ਆਪਾਂ ਕਹਿ ਦਈਏ ਕਿ ਵੀ ਉੱਥੋਂ ਇਲਾਜ ਕਰਾਇਆ ਜਾਂਦਾ, ਕਿ ਸੰਗਤ ਦਾ ਜਿਹੜਾ ਵੀ ਤਿਲ ਫੁੱਲ ਭੇਟਾ ਆਉਂਦੀ ਆ, ਬਾਬਾ ਜੀ ਬੰਨਿਓ ਹਮੇਸ਼ਾ ਉਹਨਾਂ ਪਰਿਵਾਰਾਂ ਦੀ ਮਦਦ ਕੀਤੀ ਜਾਂਦੀ ਹੈਗੀ। ਜਿਵੇਂ ਆਪਾਂ ਸਿਆਣੇ ਕਹਿੰਦੇ ਨੇ ਕਿ ਚੁਲੀ ਚੁਲੀ ਨਾਲ ਦਰਿਆ ਭਰ ਜਾਂਦਾ ਗਾ। ਜਿਵੇਂ ਤੁਸੀਂ ਦੇਖਿਆ ਕਿ ਬੱਚੇ ਇੱਕ ਫੁੱਲ ਦੇ ਵਾਂਗ ਹੁੰਦੇ ਨੇ ਨਾ, ਫੁੱਲ ਜਿਹੜਾ ਹੁੰਦਾ ਕਿ ਥੋੜ੍ਹੀ ਜਿਹੀ ਹਵਾ ਆਉਣ ਦੇ ਨਾਲ ਮੁਰਝਾ ਜਾਂਦਾ। ਜਿਵੇਂ ਆਪਾਂ ਗੱਲ ਕਰੀਏ ਕਿ ਛੋਟੇ ਜਿਹੇ ਬੱਚੇ ਨੇ ਤਕਲੀਫ ਕਿੱਦਾਂ ਝੱਲੀ ਹੋਊਗੀ, ਉਹਦੇ ਲੱਤ 'ਤੇ ਸੱਟ ਲੱਗੀ ਹੈ, ਬਾਂਹ 'ਤੇ ਸੱਟ ਲੱਗੀ ਹੈਗੀ, ਕਿੱਦਾਂ ਦਰਦ ਬੱਚੇ ਨੇ ਆਪਣੇ ਪਿੰਡੇ 'ਤੇ ਹੰਢਾਇਆ ਹੋਵੇਗਾ। ਸਾਡੇ ਨਾਲ ਪਰਿਵਾਰ ਮੌਜੂਦ ਹੈ, ਉਹਨਾਂ ਦੇ ਮਾਤਾ ਪਿਤਾ ਵੀ ਸਾਡੇ ਨਾਲ ਮੌਜੂਦ ਹੈ। ਆਪਾਂ ਥੋੜ੍ਹੀ ਜਿਹੀ ਉਹਨਾਂ ਨਾਲ ਗੱਲਬਾਤ ਸਾਂਝੀ ਕਰਾਂਗੇ ਵੀ ਉਹਨਾਂ ਦੇ ਇਸ ਵੀਡੀਓ ਲੈ ਕੇ ਕੀ ਕਹਿਣਾ ਹੈਗਾ ਜੀ। ਅਹ ਜਿਵੇਂ ਆਪਾਂ ਕਹਿੰਦੇ ਹਾਂ ਕਿ ਜਿਹੜਾ ਅੱਖਾਂ ਦਰਦ ਹੈ, ਅੱਖਾਂ ਦਾ ਨਿਕਲਦਾ ਨਾ, ਜਿਵੇਂ ਭੈਣ ਭਾਵੁਕ ਹੋ ਗਏ ਨੇ ਹਨਾ, ਜਿਵੇਂ ਸਿਆਣੇ ਕਹਿੰਦੇ ਮਾੜਾ ਵਕਤ ਕਿਸੇ ਤੇ ਰੱਬ ਕਦੇ ਨਾ ਲਿਆਵੇ। ਤੇ ਅਹ ਗੱਲਬਾਤ ਕਰਦੇ ਹਾਂ ਜੀ ਭੈਣ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੀ ਦੁਨੀਆ ਦੇਖਦੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸ਼ੁਕਰੀਆ ਮੈਂ ਬਾਬਾ ਜੀ ਦਾ ਤੁਹਾਨੂੰ ਕੁਛ ਨਹੀਂ ਕਹਿ ਸਕਦਾ। ਅਸੀਂ ਤਾਂ ਇਲਾਜ ਨਹੀਂ ਵੀ ਵੀਰ ਜੀ ਕਰਵਾ ਸਕੇ ਸੀ। ਇਹਨਾਂ ਨੇ ਇਲਾਜ ਕਰਵਾਇਆ ਸੀ, ਇਹਨਾਂ ਨੂੰ ਦੱਸਿਆ ਵੀ ਸਾਡੇ ਬੇਟੇ ਦੀ ਇਸ ਤਰ੍ਹਾਂ ਕਰਕੇ ਲੱਤ ਟੁੱਟੀ ਵੀ ਗਿਰਨ ਸਾਰ ਹੈ। ਬਾਬਾ ਜੀ ਕਹਿੰਦੇ ਤੁਸੀਂ ਘਰੇ ਨਾ ਪਾਇਓ, ਤੁਸੀਂ ਮਸਾਂ ਦੇਖਿਆ, ਤੁਸੀਂ ਉਰੇ ਲਿਆਓ। ਉਹਨਾਂ ਨੇ ਬਾਬਾ ਜੀ ਨੇ ਸਾਡੇ ਨਾਲ ਬਹੁਤ ਉਹਨਾਂ ਦੀ ਸੇਵਾ ਕਰੀ ਬੱਚੇ ਦੀ। ਅੱਜ ਮੇਰਾ ਬੱਚਾ, ਜਿਸ ਦਿਨ ਮੇਰਾ ਬੱਚਾ ਗਿਰਿਆ ਸੀ, ਉਸ ਦਿਨ ਮੈਨੂੰ ਐਂ ਸੀ ਅੱਜ ਮੇਰਾ ਬੱਚਾ ਬਚਦਾ ਨਹੀਂ। ਆਹ ਹੁਣ ਮੇਰਾ ਬੱਚਾ ਮੈਨੂੰ ਮਾਂ ਵੀ ਕਹਿੰਦਾ, ਮੈਨੂੰ ਤੁਰਦੀ ਫਿਰਦੀ ਨੂੰ ਵੀ ਦੇਖਦਾ, ਮੈਂ ਵੀ ਇਹਨੂੰ ਵੇਖਦੀ ਹਾਂ। ਮੈਂ ਨਾ ਸ਼ੁਕਰੀਆ, ਮੈਂ ਨਾ ਡੇਰੇ ਦਾ, ਮੈਂ ਨਾ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਜਿਹੜਾ ਇਹਨਾਂ ਨੇ ਮੇਰੇ ਬੱਚੇ ਦਾ ਇਲਾਜ ਕਰਵਾਇਆ। ਮਹਿੰਗੇ ਤੋਂ ਮਹਿੰਗੇ ਹਸਪੀਟਲ 'ਚ ਕਰਵਾਇਆ। ਅਸੀਂ ਤਾਂ ਵੀਰ ਜੀ ਕਿਤੇ ਜਾ ਵੀ ਨਹੀਂ ਸਕਦੇ ਸੀ ਸਰਕਾਰੀ ਤੋਂ ਇਲਾਵਾ। ਇੰਨੇ ਧੰਨਵਾਦ।
ਇਹ ਸੀਗਾ ਪਰਿਵਾਰ। ਜਿਵੇਂ ਭੈਣ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਇੰਨੇ ਹਾਲਾਤ ਮਾੜੇ ਸੀਗੇ ਕਿ ਉਹਨਾਂ ਨੂੰ ਇਹ ਲੱਗਿਆ ਕਿ ਸਾਡੇ ਬੱਚੇ ਦਾ ਇਲਾਜ ਸ਼ਾਇਦ ਕਦੇ ਜ਼ਿੰਦਗੀ ਵਿੱਚ ਕਦੇ ਨਹੀਂ ਹੋਣਾ, ਸਾਡਾ ਬੱਚਾ ਇਸੇ ਤਰ੍ਹਾਂ ਹੀ ਰਹਿ ਜਾਣਾ ਗਾ ਨਾ। ਪਰ ਜਿਵੇਂ ਉਹਨਾਂ ਨੇ ਬਾਬਾ ਜੀ ਕੋਲੇ ਜ਼ਿਕਰ ਕੀਤਾ, ਬਾਬਾ ਜੀ ਨੇ ਉਹਨਾਂ ਨੂੰ ਹੌਸਲਾ ਦਿੱਤਾ ਕਿ ਜੋ ਵੀ ਖਰਚਾ ਵਰਚਾ ਹੋਵੇਗਾ ਉਹ ਸਾਰਾ ਸਾਡੇ ਡੇਰੇ ਵੱਲੋਂ ਕੀਤਾ ਜਾਵੇਗਾ। ਔਰ ਉਸ ਤੋਂ ਲੈ ਕੇ ਅੱਜ ਤੱਕ ਜੋ ਵੀ ਖਰਚਾ ਕੀਤਾ, ਅੱਜ ਤੁਹਾਡੇ ਸਾਹਮਣੇ ਬੱਚਾ ਤੁਹਾਡੇ ਸਾਹਮਣੇ ਆ, ਬਿਲਕੁਲ ਠੀਕ ਠਾਕ ਹੈ। ਅੱਜ ਭੈਣ ਨੇ ਦੱਸਿਆ ਕਿ ਉਹ ਬੋਲਿਆ ਵੀ ਆ, ਉਹਨੇ ਸਾਰਿਆਂ ਨੂੰ ਬੁਲਾਇਆ ਵੀ ਹੈ। ਤਾਂ ਜਿਵੇਂ ਅੱਜ ਬਾਬਾ ਜੀ ਨੇ ਇੱਕ ਬਹੁਤ ਵੱਡਾ ਇਨਸਾਨੀਅਤ ਦਾ ਕੰਮ ਕੀਤਾ, ਪਹਿਲਾਂ ਵੀ ਕਰਦੇ ਨੇ ਤੇ ਅੱਜ ਵੀ ਜਿਹੜਾ ਇਹਨਾਂ ਨੇ ਇੱਕ ਮਤਲਬ ਸ਼ਲਾਘਾਯੋਗ ਕੰਮ ਕੀਤਾ ਕਿ ਛੋਟੇ ਜਿਹੇ ਬੱਚੇ ਨੂੰ ਸੱਟ ਫੇਟ ਤੋਂ ਇਲਾਜ ਕਰਵਾਇਆ ਉਹਨਾਂ ਦਾ। ਜਿਵੇਂ ਤੁਹਾਨੂੰ ਮੈਂ ਅਕਸਰ ਵੀਡੀਓ ਵਿੱਚ ਕਹਿੰਦਾ ਹੁੰਦਾ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਫਰਜ਼ ਨੇ ਜਿਹੜੇ ਬਹੁਤ ਬਿਰਲੇ ਲੋਕ ਨਿਭਾਉਂਦੇ ਨੇਗੇ। ਜਿਵੇਂ ਤੁਹਾਡੇ ਜਿਵੇਂ ਮੈਂ ਤੁਹਾਨੂੰ ਕਹਿੰਦਾ, ਜਿੰਨੀਆਂ ਵੀ ਤੁਹਾਨੂੰ ਮੈਂ ਅਕਸਰ ਵੀਡੀਓ ਪਾਈਆਂ ਨੇ, ਤੁਸੀਂ ਉਹਨਾਂ ਵੀਡੀਓ ਨੂੰ ਦੇਖ ਕੇ ਹਮੇਸ਼ਾ ਉਹਨਾਂ ਪਰਿਵਾਰਾਂ ਦੀ ਚੜ੍ਹ ਵੱਧ ਕੇ ਮਦਦ ਕੀਤੀ ਆ। ਜੇਕਰ ਤੁਹਾਨੂੰ ਇਸ ਵੀਡੀਓ ਦੇਖਣ ਤੋਂ ਬਾਅਦ ਵੀ ਇਹ ਬੱਚਾ ਤੁਹਾਡੀ ਸਹਿਯੋਗ ਦੇ ਨਾਲ ਸਹੀ ਸਲਾਮਤ ਹੁੰਦਾ ਹੈਗਾ, ਉਸੇ ਤਰ੍ਹਾਂ ਆਪਣੇ ਪਰਿਵਾਰ ਦੇ ਵਿੱਚ ਭੱਜਦਾ ਹੈਗਾ, ਨੱਠਦਾ ਹੈਗਾ, ਤਾਂ ਮੈਂ ਸਮਝਾਂਗਾ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਤੁਹਾਨੂੰ ਅਸੀਂ ਇਸ ਮੋਮਾ ਦੇ ਡੇਰੇ ਦੇ ਵਿੱਚ ਬਾਬਾ ਜੀ ਨਾਲ, ਬੱਚੇ ਦੇ ਨਾਲ, ਗੁਰਮੇਲ ਸਿੰਘ ਮੌੜ ਸਾਰੇ ਦੇ ਨਾਲ ਤੁਹਾਨੂੰ ਮਿਲਾਇਆ ਹੈਗਾ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਹੋਰ ਤੋਂ ਜਾਂਦੇ ਜਾਂਦੇ ਤੁਹਾਨੂੰ ਅਸੀਂ ਇਹ ਕਹਿ ਦੇਣਾ ਬਹੁਤ ਜ਼ਰੂਰੀ ਸਮਝਦੇ ਹਾਂ, ਅਸੀਂ ਬਾਬਾ ਜੀ ਦਾ ਨੰਬਰ ਵੀ ਦੇਵਾਂਗੇ, ਉਸ ਅਸੀਂ ਇਹਨਾਂ ਦਾ ਬੈਂਕ ਅਕਾਊਂਟ ਵੀ ਦੇਵਾਂਗੇ। ਤੁਸੀਂ ਇਹਨਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਇਹਨਾਂ ਦੇ ਅਕਾਊਂਟ ਵਿੱਚ ਸਿੱਧੀ ਪੇਮੈਂਟ ਵੀ ਕਰ ਸਕਦੇ ਹੋਗੇ। ਤਾਂ ਆਪਾਂ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ, ਉਹ ਤੁਹਾਨੂੰ ਆਪਣਾ ਮੋਬਾਈਲ ਨੰਬਰ ਦੱਸਣਗੇ। ਹਾਂਜੀ ਬਾਬਾ ਜੀ।
ਸਾਡਾ ਨੰਬਰ ਆ ਜੀ ਪਚਾਨਵੇਂ ਜ਼ੀਰੋ ਉੱਨੀ ਬੱਤੀ ਸੱਤ ਛਿਆਨਵੇਂ। ਫੇਰ ਨੋਟ ਕਰ ਲਿਓ, ਪਚਾਨਵੇਂ ਜ਼ੀਰੋ ਉੱਨੀ ਬੱਤੀ ਸੱਤ ਛਿਆਨਵੇਂ, ਇਹ ਦਾਸ ਦਾ ਨੰਬਰ ਹੈਗਾ। ਬਾਕੀ ਜੋ ਕਿਸੇ ਨੇ ਸੇਵਾ ਕਰਨੀ ਹੋਵੇ ਤੇ ਕਰ ਸਕਦੇ ਆ ਕਿ ਅਸੀਂ ਹੱਥ ਬੰਨ੍ਹ ਕੇ ਬੇਨਤੀ ਵੀ ਕਰਦੇ ਹਾਂ ਕਿ ਵੀ ਜ਼ਰੂਰੀ ਆ, ਬਹੁਤ ਲੋੜ ਹੈਗੀ। ਰਾਸ਼ਨ ਵੀ ਦਾਸ ਨੇ ਪਹੁੰਚਾਉਣਾ ਗਾ ਕੱਲ੍ਹ ਨੂੰ। ਦੇਖੋ, ਮੈਂ ਕੋਈ ਉਹ ਤੋਂ ਨਹੀਂ ਗੱਲ ਕਰਦਾ, ਅੰਦਰੋਂ ਕਹਿੰਦਾ ਮੈਨੂੰ ਕੱਲ੍ਹ ਦਾ ਇਹਨਾਂ ਦੇ ਘਰ ਨੂੰ ਰਾਸ਼ਨ ਭੇਜਣਾ, ਮੈਨੂੰ ਫਿਕਰ ਲੱਗਿਆ ਪਿਆ ਅੱਜ ਵੀ ਮੈਂ ਕੱਲ੍ਹ ਨੂੰ ਰਾਸ਼ਨ ਭੇਜਣਾ, ਕਿੱਥੋਂ ਭੇਜਾਂ, ਕਿਉਂਕਿ ਭੇਜਣਾ ਤਾਂ ਹੈਗਾ ਹੀ ਆ, ਬੱਚੇ ਭੁੱਖੇ ਬੈਠੇ ਘਰ, ਇਹ ਤਾਂ ਦੋਨੇ ਜੀ ਪਰਿਵਾਰ ਦੇ ਇੱਥੇ ਬੈਠੇ ਹੈਗੇ, ਰਾਸ਼ਨ ਵੀ ਭੇਜਣਾ ਗਾ। ਕਿਉਂਕਿ ਇਸ ਕਰਕੇ ਬੇਨਤੀ ਕਰਦੇ ਹਾਂ ਵੀ ਸਾਡੀ ਇਹ ਬੇਨਤੀ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਡੀ ਬੇਨਤੀ ਨੂੰ ਪ੍ਰਵਾਨ ਕਰਿਆ ਜਾਵੇ। ਇੰਨੀਆਂ ਕੀ ਬੇਨਤੀਆਂ ਪ੍ਰਵਾਨ ਕਰਿਓ। ਬੋਲਦਿਆਂ ਕੋਲੋਂ ਬਹੁਤ ਭੁੱਲਾਂ ਹੋ ਜਾਂਦੀਆਂ ਨੇ, ਜਾਣੇ ਅਣਜਾਣੇ ਗੱਲ ਹੁੰਦੀ ਹੈ, ਇਸ ਕਰਕੇ ਮਾਫੀ ਚਾਹੁੰਦੇ ਹਾਂ। ਹੋਰ ਵੀ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਵੀ ਜੇ ਕੋਈ ਮਤਲਬ ਦੁੱਖ ਦੇ ਵਿੱਚ ਇਸ ਤਰ੍ਹਾਂ ਝੰਡ ਦੇ ਵਿੱਚ ਆ ਗਿਆ, ਉਹ ਤੜਫ ਰਿਹਾ ਗਾ, ਭਈ ਦੇਖੋ ਚਾਹੇ ਸਾਨੂੰ ਆਪਦਾ ਲਹੂ ਨਾ ਕੱਢ ਕੇ ਵੇਚਣਾ ਪਵੇ, ਪਰ ਅਸੀਂ ਕਿਸੇ ਦਾ ਦੁੱਖ ਤਾਂ ਨਹੀਂ ਦੇਖ ਸਕਦੇ। ਤੇ ਜਦੋਂ ਹਾਂ ਹਾਂਜੀ ਸਾਡੇ ਨਾਲ ਜਾ ਕੇ ਮਿਲੂਗਾ ਜਦੋਂ ਬੰਦਾ, ਅਸੀਂ ਜਿੰਨੇ ਜੋਗੇ ਹੈਗੇ ਖੜੇ ਹਾਂ ਜੀ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਬਾਕੀ ਜਿਨ੍ਹਾਂ ਨੇ ਸਾਡੇ ਦੁੱਖ ਨੂੰ ਸੁਣ ਕੇ ਤੁਸੀਂ ਇੱਥੇ ਪਹੁੰਚੇ ਹੋ। ਡੇਰੇ ਬੰਨਿਓ, ਡੇਰੇ ਦੀ ਪ੍ਰਬੰਧਕ ਕਮੇਟੀ ਖੜੀ ਹੈ ਜੀ, ਤੇ ਮੈਂ ਕਮੇਟੀ ਵਾਲਿਆਂ ਨੂੰ ਜ਼ਰੂਰ ਕਹੂੰਗਾ ਇੱਕ ਭਰਾ ਨੂੰ ਵੀ ਕੋਈ ਨਾ ਕੋਈ ਜ਼ਰੂਰ ਦਊਗਾ ਤੁਹਾਨੂੰ
ਹਾਂਜੀ ਦੋਸਤੋ, ਜਿਵੇਂ ਆਪਾਂ ਜ਼ਿਕਰ ਕਰਦੇ ਹਾਂ ਕਿ ਜਿਹੜਾ ਪੰਜਾਬ ਹੈ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਜਦ ਵੀ ਕੋਈ ਵਿਪਤਾ ਪੈਂਦੀ ਹੈ, ਪੰਜਾਬੀਆਂ ਨੇ ਚੜ੍ਹ ਵੱਧ ਕੇ ਹਮੇਸ਼ਾ ਮਦਦ ਕੀਤੀ ਹੈ। ਜਿਵੇਂ ਅੱਜ ਗੱਲ ਹੈ ਇਸ ਛੋਟੇ ਜਿਹੇ ਬੱਚੇ ਦੀ, ਜਿਵੇਂ ਆਪਾਂ ਕਹਿੰਦੇ ਕਿ ਛੋਟੇ ਜਿਹੇ ਬੱਚੇ ਨੂੰ ਜਿਹੜੀ ਦੁੱਖ ਤਕਲੀਫ ਦਾ ਇੱਕ ਫੁੱਲਾਂ ਵਾਂਗ ਬੱਚਾ ਹੁੰਦਾ ਹੈ, ਜਿਹਨੂੰ ਧੁੱਪ ਵੀ ਸਹਿਣੀ ਔਖੀ ਹੁੰਦੀ ਹੈ ਔਰ ਠੰਡ ਵੀ ਬਰਦਾਸ਼ਤ ਕਰਨੀ ਔਖੀ ਹੁੰਦੀ ਹੈਗੀ। ਤਾਂ ਜੇਕਰ ਤੁਹਾਡੇ ਸਹਿਯੋਗ ਦੇ ਨਾਲ ਇਸ ਬੱਚਾ ਠੀਕ ਠਾਕ ਹੁੰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਹ ਵੀਡੀਓ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਸਾਡੇ ਨਾਲ ਹੋਰ ਵੀ ਇਸ ਕਮੇਟੀ ਦੇ ਮੈਂਬਰ ਮੌਜੂਦ ਹੈ, ਆਪਾਂ ਗੱਲਬਾਤ ਥੋੜ੍ਹੀ ਜਿਹੀ ਉਹਨਾਂ ਨਾਲ ਸਾਂਝੀ ਕਰਦੇ ਹਾਂ ਕਿ ਉਹਨਾਂ ਦਾ ਵੀ ਇਸ ਨੂੰ ਲੈ ਕੇ ਕੀ ਕਹਿਣਾ ਹੈ। ਥੋੜ੍ਹਾ ਅੱਗੇ ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ?
ਮੈਂ ਇਸ ਡੇਰੇ ਬਾਰੇ ਸਾਰੀ ਜਿੱਥੇ ਤੱਕ ਵੀ ਆਵਾਜ਼ ਪਹੁੰਚ ਰਹੀ ਹੈ, ਸਾਰੀ ਦੁਨੀਆ ਨੂੰ ਸੰਕੇਤ ਪਹੁੰਚਾਉਣਾ ਚਾਹੁੰਦਾ ਵਾਂ। ਧੰਨ ਧੰਨ ਬਾਬਾ ਗਰਜਾ ਸਿੰਘ, ਡੇਰਾ ਦਰਵੇਸਰ, ਪਿੰਡ ਮੂਮ, ਜ਼ਿਲ੍ਹਾ ਬਰਨਾਲਾ। ਉਹ ਮਹਿਲ ਕਲਾਂ ਦੇ ਬਿਲਕੁਲ ਲਾਗੇ ਪੈਂਦਾ ਗਾ, ਪੰਜ ਕਿਲੋਮੀਟਰ ਦੇ ਕੋਈ ਵੀ ਸੰਗਤ ਦੁਖੀ ਹੁੰਦੀ ਹੈ, ਬਾਬਾ ਜੀ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦਿੰਦੇ ਆ, ਪਹਿਲਾਂ ਵੀ ਦਿੰਦੇ ਆ, ਸ਼ਾਦੀਆਂ ਸ਼ਾਦੀਆਂ ਵੀ ਹੁੰਦੀਆਂ ਲੜਕੀਆਂ ਦੀਆਂ। ਇੱਥੇ ਸੰਗਤ ਨੂੰ ਸਾਰੀ ਨੂੰ ਇਹੀ ਬੇਨਤੀ ਹੈ, ਜੋ ਕੋਈ ਪ੍ਰਬੰਧਕ ਕਮੇਟੀ ਖੜੀ ਹੈ ਨਾਲ, ਸਾਰੀ ਸੰਗਤ ਨੂੰ ਜਿੱਥੇ ਤੱਕ ਆਵਾਜ਼ ਜਾਂਦੀ ਹੈ, ਇਹੀ ਬੇਨਤੀ, ਵੱਧ ਚੜ੍ਹ ਕੇ ਬੱਚੇ ਦੀ ਮਦਦ ਕੀਤੀ ਜਾਵੇ, ਪਰਿਵਾਰ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਸੀਗੇ ਸਾਡੇ ਨਾਲ ਕਮੇਟੀ ਮੈਂਬਰ, ਜਿਵੇਂ ਸਾਰਿਆਂ ਨੇ ਆਪਣੇ ਅਲੱਗ-ਅਲੱਗ ਵਿਊ ਦਿੱਤੇ ਨੇਗੇ। ਅਹ ਜਿਵੇਂ ਸਿਆਣੇ ਕਹਿੰਦੇ ਨੇ ਅਹ ਕੋਈ ਵੀ ਬੰਦਾ ਪਾਰਟੀ ਵਿੱਚ ਉੱਪਰ ਉੱਠ ਕੇ ਜੇਕਰ ਇਸ ਬੱਚੇ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ 'ਚ ਕਾਮਯਾਬ ਹੋਏ ਹਾਂ। ਜਿਵੇਂ ਅਸੀਂ ਬਾਬਾ ਜੀ ਦਾ ਤੁਹਾਨੂੰ ਮੋਬਾਈਲ ਨੰਬਰ ਵੀ ਦੱਸ ਦਿੱਤਾ, ਅਸੀਂ ਇਹਨਾਂ ਦਾ ਬੈਂਕ ਅਕਾਊਂਟ ਨੰਬਰ ਵੀ ਤੁਹਾਨੂੰ ਦਵਾਂਗੇ, ਤੁਸੀਂ ਇਹਨਾਂ ਦੀ ਸਿੱਧੀ ਮਦਦ ਕਰਕੇ ਵੀ ਇਹਨਾਂ ਦੀ ਮਦਦ ਕਰ ਸਕਦੇ ਹੋ। ਜਿਵੇਂ ਤੁਹਾਨੂੰ ਅਸੀਂ ਅੱਜ ਪਿੰਡ ਮੋਮ ਦੇ ਬਾਬਾ ਗੁਰਚਰਨ ਸਿੰਘ ਜੀ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।